ਤਰਤਾਲੀ ਹਜ਼ਾਰ ਨੌਕਰੀਆਂ ਦੋ ਸਾਲ ਚ ਦੇਤੀਆਂ, ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ, ਖੇਤਾਂ ਵਾਲੀ ਬਿਜਲੀ ਦਿਨੇ ਆਉਂਦੀ ਹੈ, ਕੱਸੀਆਂ ਸੂਇਆਂ 'ਚ ਪਾਣੀ ਆਉਂਦਾ। ਵੀਰੇ, ਦੋ ਸਾਲ ਦੇ ਕੰਮਾਂ ਤੇ ਵੋਟ ਮੰਗ ਰਹੇ ਆ, ਕੰਮਾਂ ਤੇ।
ਡਾਕਟਰ ਬਲਵੀਰ ਸਿੰਘ ਜੋ ਕਿ ਲੋਕ ਸਭਾ ਦੇ ਕੈਂਡੀਡੇਟ, ਉਹਨਾਂ ਦੇ ਹੱਕ ਵਿੱਚ ਤੇ ਰੋਡ ਸ਼ੋਅ ਕਰਨ ਆ ਰਹੇ ਨੇ। ਸ਼ਹਿਰ ਦਾ ਜਿਹੜਾ ਨਾਭਾ ਹੈ, ਪੂਰਾ ਪੱਬ ਭਾਰ ਹੈ। ਇਸ ਟਾਈਮ ਬੜੀ ਲੋਕਾਂ ਤੋਂ ਉਤਸ਼ਾਹ ਹੈ, ਇੱਕ ਤਰੀਕ ਦਾ ਵੇਟ ਕਰ ਰਹੇ ਨੇ ਵੀ ਇੱਕ ਇੱਕ ਵੋਟ ਝਾੜੂ ਦੇ ਨਿਸ਼ਾਨ ਤੇ ਬਟਨ ਦਬਾ ਕੇ ਡਾਕਟਰ ਬਲਵੀਰ ਸਿੰਘ ਨੂੰ ਕਾਮਯਾਬ ਕਰਨਗੇ।
ਅੱਜ ਸੀਐਮ ਸਾਹਿਬ ਪਹੁੰਚ ਰਹੇ ਨੇ ਜੀ ਸਾਡੇ ਸ਼ਹਿਰ ਨਾਭੇ ਦੇ ਵਿੱਚ। ਆਉਣ ਵਾਲੀ ਜਿਹੜੀ ਇੱਕ ਤਰੀਕ ਹੈ, ਉੱਥੋਂ ਇੱਥੋਂ ਦੀ ਕਲੀਅਰ ਹੁੰਦਾ ਵੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਜਿੱਤ ਰਹੀ ਹੈ।
ਦੋ ਸਾਲ ਦੇ ਜਿਹੜੇ ਕਿ ਕੰਮ ਨੇ, ਲੋਕ ਉਹਨਾਂ ਤੇ ਮੋਹਰ ਲਾਉਣਗੇ। ਪਿਛਲੀਆਂ ਸਰਕਾਰਾਂ ਦੇ ਵਿੱਚ ਸੱਤਰ ਸਾਲਾਂ 'ਚ ਜੋ ਕੰਮ ਨਹੀਂ ਹੋਏ, ਉਹ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਸਾਲ ਦੇ ਵਿੱਚ ਕਰਕੇ ਦਿਖਾਏ ਨੇ।
ਇੰਨੀ ਗਰਮੀ ਦੇ ਬਾਵਜੂਦ ਇੰਨੀ ਭਾਰੀ ਗਿਣਤੀ 'ਚ ਪਹੁੰਚੇ ਹੋਏ ਪੰਜਾਬੀਓ, ਦੋ ਦਿਨ ਰਹਿ ਗਏ ਬਸ, ਪ੍ਰਚਾਰ ਖਤਮ ਹੋ ਜਾਊਗਾ। ਫੈਸਲਾ ਕਰ ਲਿਆ ਤੁਸੀਂ ਝਾੜੂ ਵਾਲਾ ਬਟਨ ਦੱਬਣ ਦਾ ਪਟਿਆਲੇ ਤੋਂ। ਅੱਜ ਡਾਕਟਰ ਸਾਹਿਬ, ਡਾਕਟਰ ਬਲਵੀਰ ਜੀ ਕੇਜਰੀਵਾਲ ਜੀ ਦੇ ਪ੍ਰੋਗਰਾਮ ਤੇ ਜੀਰਕਪੁਰ। ਸੋ ਵੀਰੋ, ਤੁਹਾਡੇ ਨਾਲ ਖੜੇ ਆ। ਤਰਤਾਲੀ ਹਜ਼ਾਰ ਨੌਕਰੀਆਂ ਦੋ ਸਾਲ ਚ ਦੇਤੀਆਂ, ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ, ਖੇਤਾਂ ਵਾਲੀ ਬਿਜਲੀ ਦਿਨੇ ਆਉਂਦੀ ਹੈ, ਕੱਸੀਆਂ ਸੂਇਆਂ 'ਚ ਪਾਣੀ ਆਉਂਦਾ। ਵੀਰੇ, ਦੋ ਸਾਲ ਦੇ ਕੰਮਾਂ ਤੇ ਵੋਟ ਮੰਗ ਰਹੇ ਆ, ਕੰਮਾਂ ਤੇ। ਅਸੀਂ ਦੋਨੇ ਹੱਥ ਉੱਪਰ ਚੱਕ ਕੇ, ਦੋ ਨਾਰੇ ਲਾ ਕੇ, ਥੋੜੇ ਜਿਹਾ ਨਾਭੇ ਵਾਲੇ ਪਾਸਿਓਂ ਠੰਡੀ ਹਵਾਵਾਂ ਦੇ ਬੁੱਲੇ ਦਿਓ। ਇਨਕਲਾਬ, ਇਨਕਲਾਬ! ਜਿੱਥੇ ਜਾਂਦੇ ਆ ਇਹੀ ਪਿਆਰ ਮਿਲਦਾ ਹੈ।
ਅੱਜ ਅ, ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ ਨਾਭਾ ਪਹੁੰਚਣ ਤੇ ਸਮੁੱਚੀ ਨਗਰ ਕੌਂਸਲ ਨਾਭਾ ਵੱਲੋਂ, ਉਹਨਾਂ ਦੇ ਨਾਭਾ ਸ਼ਹਿਰ ਵੱਲੋਂ ਇੱਥੇ ਪਹੁੰਚਣ ਜੀ ਆਇਆਂ ਨੂੰ ਆਖਦੇ ਹਾਂ। ਅੱਜ ਜਿਹੜੀ ਲੋਕ ਸਭਾ ਦੀ ਚੋਣ ਹੋ ਰਹੀ, ਉਹਦੇ ਸੰਬੰਧ 'ਚ ਆ ਰਹੇ ਨੇ ਡਾਕਟਰ ਬਲਵੀਰ ਸਿੰਘ ਜੋ ਕਿ ਲੋਕ ਸਭਾ ਦੇ ਕੈਂਡੀਡੇਟ, ਉਹਨਾਂ ਦੇ ਹੱਕ ਵਿੱਚ ਇੱਥੇ ਰੋਡ ਸ਼ੋਅ ਕਰਨ ਆ ਰਹੇ ਨੇ। ਸ਼ਹਿਰ ਦਾ ਜਿਹੜਾ ਨਾਭਾ ਹੈ, ਪੂਰਾ ਪੱਬ ਭਾਰ ਹੈ। ਇਸ ਟਾਈਮ ਬੜੀ ਲੋਕਾਂ ਤੋਂ ਉਤਸ਼ਾਹ ਹੈ, ਇੱਕ ਤਰੀਕ ਦਾ ਵੇਟ ਕਰ ਰਹੇ ਨੇ ਵੀ ਇੱਕ ਇੱਕ ਵੋਟ ਝਾੜੂ ਦੇ ਨਿਸ਼ਾਨ ਤੇ ਬਟਨ ਦਬਾ ਕੇ ਡਾਕਟਰ ਬਲਵੀਰ ਸਿੰਘ ਨੂੰ ਕਾਮਯਾਬ ਕਰਨਗੇ ਔਰ ਪ- ਜਿਹੜੀ ਸੈਂਟਰ ਦੇ ਵਿੱਚ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ, ਬੜੀ ਖੁਸ਼ੀ ਦੀ ਗੱਲ ਹੈ। ਲੋਕ ਬੜਾ ਜਿਹੜੀ ਭਗਵੰਤ ਮਾਨ ਦੇ ਕੰਮ ਕੀਤੇ ਨੇ, ਉਸ ਲੋਕਾਂ ਨੇ ਉਹਦੇ ਕੰਮਾਂ ਨੂੰ ਦੇਖ ਕੇ ਅੱਜ ਠਾਠਾਂ ਮਾਰਦਾ ਇਕੱਠ ਉਹਨਾਂ ਦੇ ਆਉਣ ਤੇ ਬੜੀ ਉਤਸ਼ਾਹ ਦੇਖਿਆ ਜਾ ਰਿਹਾ ਹੈ।
ਅੱਜ ਨਾਭਾ ਸ਼ਹਿਰ ਵਿੱਚ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਐਮਐਲਏ ਜੀ ਵੱਲੋਂ ਰਹਿਨੁਮਾਈ ਦੇ ਵਿੱਚ ਬਹੁਤ ਵਧੀਆ ਇਕੱਠ ਰੱਖਿਆ ਗਿਆ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਜ ਨਾਭਾ ਵਿੱਚ ਆ ਰਹੇ ਨੇ, ਰੋਡ ਸ਼ੋਅ ਕਰ ਰਹੇ ਨੇ। ਸੋ ਸਾਰੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਜੀ।
ਸੀਐਮ ਸਾਹਿਬ ਆ ਰਹੇ ਅੱਜ, ਕੀ ਕਹੋਗੇ?
ਅਸੀਂ ਉਹਨੂੰ ਸਵਾਗਤ ਕਰਦੇ ਹਾਂ। ਨਾਭਾ ਸ਼ਹਿਰ ਵਿੱਚ ਅੱਜ ਲੋਕ ਸਭਾ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ ਖੜੇ ਨੇ, ਉਹਨਾਂ ਦੇ ਵੋਟਾਂ ਦੇ ਹੁੰਗਾਰਾ ਭਰਾਉਣ ਲਈ ਮੁੱਖ ਮੰਤਰੀ ਪੰਜਾਬ ਸਰ ਭਗਵੰਤ ਮਾਨ ਜੀ ਪਹੁੰਚ ਰਹੇ ਹਨ, ਜੋ ਕਿ ਆਪਣੇ ਡਾਕਟਰ ਬਲਬੀਰ ਸਿੰਘ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਓ।
ਦੇਖੋ ਜੀ, ਅੱਜ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨਾਭਾ ਪਹੁੰਚ ਰਹੇ ਨੇ। ਅਸੀਂ ਸਰਦਾਰ ਗੁਰਦੇਵ ਸਿੰਘ ਦੇਵਮਾਨ ਐਮਐਲਏ ਨਾਭਾ ਜੀ ਦੀ ਅਗਵਾਈ ਵਿੱਚ ਯੂਥ ਵੱਲੋਂ ਵੱਡਾ ਇਕੱਠ ਕਰਕੇ ਉਰੇ ਆਏ ਹਾਂ। ਘੱਟੋ ਘੱਟ ਹਜ਼ਾਰ ਮੁੰਡੇ ਦੀ ਗਿਣਤੀ ਦੇ ਵਿੱਚ ਅਸੀਂ ਉਹਨਾਂ ਨੂੰ ਇੱਥੇ ਦੇਖਣ ਲਈ, ਉਹਨਾਂ ਦੇ ਵਿਚਾਰ ਸੁਣਨ ਲਈ ਅਸੀਂ ਇਕੱਠੇ ਹੋ ਕੇ ਆਏ ਹਾਂ ਤੇ ਬਹੁਤ ਉਤਸ਼ਾਹ ਜੀ ਸਾਰੇ ਵਲੰਟੀਅਰਾਂ ਦੇ ਵਿੱਚ, ਸਾਰੇ ਯੂਥ ਦੇ ਸਾਥੀਆਂ ਸਾਰੇ ਆਪ ਫੋਨ ਕਰ ਕਰਕੇ ਆਏ ਨੇ ਜੀ, ਇੱਕ ਇੱਕ ਵਾਰ ਸਾਰਿਆਂ ਨੂੰ ਕਿਹਾ ਸੀ। ਹਾਂਜੀ, ਕਾਫੀ ਟਾਈਮ ਬਾਅਦ ਭਗਵੰਤ ਮਾਨ ਸਾਹਿਬ ਆ ਰਹੇ ਨੇ ਨਾਭੇ, ਤਾਂ ਉਤਸ਼ਾਹ ਬਹੁਤ ਆ ਲੋਕਾਂ ਦੇ ਵਿੱਚ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਤੇ ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ, ਅਸੀਂ ਅਸੀਂ ਇੱਕੋ ਗੱਲ ਕਹਿਣਾ ਵੀ ਅਸੀਂ ਲੋਕ ਸਭਾ ਲਈ ਪਟਿਆਲੇ ਦੀ ਸੀਟ ਜਿੱਤ ਚੁੱਕੇ ਹਾਂ।
ਅੱਜ ਸੀਐਮ ਸਾਹਿਬ ਪਹੁੰਚ ਰਹੇ ਨੇ ਜੀ ਸਾਡੇ ਸ਼ਹਿਰ ਨਾਭੇ ਦੇ ਵਿੱਚ ਤੇ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਰਹੇ ਹੋ। ਆਉਣ ਵਾਲੀ ਜਿਹੜੀ ਇੱਕ ਤਰੀਕ ਹੈ, ਉੱਥੋਂ ਇੱਥੋਂ ਦੀ ਕਲੀਅਰ ਹੁੰਦਾ ਵੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਜਿੱਤ ਰਹੀ ਹੈ ਤੇ ਡਾਕਟਰ ਬਲਵੀਰ ਸਿੰਘ ਜਿਹੜੇ ਨੇ ਉਹ ਸਾਡੇ ਕੈਂਡੀਡੇਟ ਅੱਜ ਪਹੁੰਚ ਰਹੇ ਨੇ। ਸੀਐਮ ਸਾਹਿਬ ਵੀ ਔਰ ਬਾਜ਼ਾਰ ਦਾ ਵਧੀਆ ਰਾਉਂਡ ਕੱਟਿਆ ਜਾਊਗਾ ਤੇ ਸਾਰਿਆਂ ਦਾ ਹੀ ਉਤਸ਼ਾਹ ਦੇਖਣ ਨੂੰ ਔਰ ਹਰ ਬੰਦਾ ਪਹੁੰਚਿਆ ਹੋਇਆ ਸਰ ਪਾਰਟੀ ਦਾ।
ਇਹ ਅੱਜ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨਾਲ ਉਹਨਾਂ ਦੇ ਡਾਕਟਰ ਬਲਵੀਰ ਜੀ ਜੋ ਲੋਕ ਸਭਾ ਤੋਂ ਉਮੀਦਵਾਰ ਨੇ, ਉਹ ਪਹੁੰਚ ਰਹੇ ਨੇ। ਇਹ ਸਾਡੇ ਮਾਨ ਸਾਹਿਬ ਦਾ, ਸਾਡੇ ਗੁਰਦੇਵ ਸਿੰਘ ਦੇਵ ਮਾਨ ਜੀ ਐਮਐਲਏ ਨਾਭਾ ਦਾ ਪਿਆਰ ਹੈ ਜੋ ਲੋਕਾਂ ਦਾ ਤੇ ਇਕੱਠ ਉਮੜਿਆ ਹੋਇਆ ਹੈ। ਲੋਕ ਆਪ ਮੁਹਾਰੇ ਹੋ ਕੇ ਇਕੱਠੇ ਹੋਏ ਨੇ ਇੱਥੇ। ਜਿਹੜਾ ਨਵਾਂ ਬੱਸ ਸਟੈਂਡ ਬਣਿਆ ਪਟਿਆਲਾ ਗੇਟ, ਇਹ ਸਾਰਾ ਏਰੀਆ ਪਟਿਆਲਾ ਗੇਟ ਦਾ ਇੰਨਾ ਕੁ ਭਰਿਆ ਪਿਆ ਹੈ, ਗੱਡੀਆਂ ਤਾਂ ਘੱਟੋ ਘੱਟ ਦੋ ਦੋ ਕਿਲੋਮੀਟਰ ਪਿੱਛੇ ਖੜੀਆਂ ਨੇ। ਬਾਜ਼ਾਰ ਦਾ ਐਡਾ ਤਕੜਾ ਰੋਡ ਸ਼ੋਅ ਨਿਕਲਣਾ ਹੈ। ਸੀਐਮ ਮਾਨ ਦੇ ਆਵਾਜ਼ ਸੁਣਨ ਲਈ ਲੋਕਾਂ ਦਾ ਇੰਨਾ ਇਕੱਠ ਇਕੱਠਾ ਹੋਇਆ, ਦੁਕਾਨਦਾਰਾਂ ਨੇ ਆਪਣਾ ਸਮਾਨ ਚੱਕ ਕੇ ਅੰਦਰ ਰੱਖਿਆ, ਬਾਜ਼ਾਰ ਖਾਲੀ ਕਰ ਦਿੱਤੇ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ, ਆਉਣ ਵਾਲੀ ਇੱਕ ਜੂਨ ਨੂੰ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਗਾ ਕੇ ਡਾਕਟਰ ਬਲਵੀਰ ਜੀ ਨੂੰ ਕਾਮਯਾਬ ਬਣਾਓ।
ਦੇਖੋ ਜੀ, ਬਹੁਤ ਵਧੀਆ ਮਾਹੌਲ ਹੈ ਜਿਹੜੇ ਨਾਭੇ ਹਲਕੇ ਦੇ ਵਿੱਚ ਅੱਜ ਸਾਡੇ ਮਾਣਯੋਗ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਡੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਜਿਹੜੇ ਸਿਹਤ ਮੰਤਰੀ ਨੇ ਪੰਜਾਬ ਦੇ, ਉਹਨਾਂ ਦੇ ਹੱਕ ਦੇ ਵਿੱਚ ਅੱਜ ਰੋਡ ਸ਼ੋਅ ਕਰਨ ਪਹੁੰਚ ਰਹੇ ਨੇ ਤੇ ਤੁਸੀਂ ਆਪ ਹੀ ਦੇਖ ਰਹੇ ਹੋ ਠਾਠਾ ਮਾਰਦਾ ਇਕੱਠ, ਇਕੱਲੇ ਨਾਭੇ ਹਲਕੇ ਦੇ ਲੋਕ ਨੇ ਤੇ ਲੋਕਾਂ 'ਚ ਪੂਰਾ ਉਤਸ਼ਾਹ, ਕਿਉਂਕਿ ਦੋ ਸਾਲ ਦੇ ਜਿਹੜੇ ਕੀਤੇ ਕੰਮ ਨੇ ਲੋਕ ਉਹਨਾਂ ਤੇ ਮੋਹਰ ਲਾਉਣਗੇ। ਪਿਛਲੀਆਂ ਸਰਕਾਰਾਂ ਦੇ ਵਿੱਚ ਸੱਤਰ ਸਾਲਾਂ 'ਚ ਜੋ ਕੰਮ ਨਹੀਂ ਹੋਏ, ਉਹ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਸਾਲ ਦੇ ਵਿੱਚ ਕਰਕੇ ਦਿਖਾਏ ਨੇ। ਇਸ ਕਰਕੇ ਲੋਕਾਂ ਦਾ ਉਤਸ਼ਾਹ ਤੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਅਰਵਿੰਦ ਕੇਜਰੀਵਾਲ ਦਾ ਸੁਪਨਾ ਤੇਰਾਂ ਜ਼ੀਰੋ ਨਾਲ ਜਿੱਤੂਗਾ ਪੰਜਾਬ, ਆਮ ਆਦਮੀ ਪਾਰਟੀ ਜਿੱਤੂਗੀ, ਕਿਉਂਕਿ ਪਿਛਲੀਆਂ ਸਰਕਾਰਾਂ ਨੂੰ ਲੋਕ ਪਹਿਲੇ ਹੀ ਨਕਾਰ ਚੁੱਕੇ ਨੇ ਆ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੂੰ, ਤੇ ਤੁਸੀਂ ਦੇਖਿਆ ਅੱਜ ਠਾਠਾ ਮਾਰਦੇ ਇਕੱਠੇ ਇਹੀ ਗੱਲ ਦਾ ਸਬੂਤ ਹੈ ਜੀ।
ਇਹ ਪਟਿਆਲਾ ਗੇਟ ਤੋਂ ਲੈ ਕੇ ਬਾਜ਼ਾਰ ਵਿੱਚ ਦੀ ਜਾਣਾ ਤੇ ਉੱਥੇ ਜਾ ਕੇ ਸਮਾਪਤ ਹੋ ਜਾਣਾ ਜੀ।
ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਰੋਡ ਸ਼ੋਅ ਹੋ ਰਿਹਾ। ਡਾਕਟਰ ਬਲਬੀਰ ਸਿੰਘ ਜੀ ਉਮੀਦਵਾਰ ਲੋਕ ਸਭਾ ਪਟਿਆਲਾ ਦੇ ਹੱਕ ਦੇ ਵਿੱਚ, ਔਰ ਠਾਠਾ ਮਾਰਦਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਦੱਸ ਰਿਹਾ ਕਿ ਲੋਕ ਸਭਾ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ ਜੀ ਵੱਡੇ ਮਾਰਜਨ ਨਾਲ ਜਿੱਤ ਰਹੇ ਆ। ਦੋ ਸਾਲ ਭਗਵੰਤ ਮਾਨ ਸਾਹਿਬ ਦੀ ਕਾਰਜਕਾਰੀ, ਭਗਵੰਤ ਮਾਨ ਸਰਕਾਰ ਦੀ ਕਾਰਜਕਾਰੀ, ਝਾੜੂ ਸਰਕਾਰ ਦੀ ਕਾਰਜਕਾਰੀ ਸਿਰ ਚੜ੍ਹ ਕੇ ਬੋਲ ਰਹੀ ਹੈ। ਭਗਵੰਤ ਮਾਨ ਦਾ ਜਾਦੂ ਸਿਰ ਚੜ੍ਹ ਕੇ ਬੋਲ ਰਿਹਾ, ਚਾਹੇ ਉਹ ਛੇ ਸੌ ਯੂਨਿਟ ਬਿਜਲੀ ਮਾਫ ਆ, ਚਾਹੇ ਕਿਸਾਨ ਦੇ ਖੇਤਾਂ ਤੱਕ ਨਹਿਰੀ ਪਾਣੀ ਦੀ ਗੱਲ ਹੈ, ਚਾਹੇ ਕਿਸਾਨ ਦੇ ਘਰੇ ਵੀ ਬਿਜਲੀ ਮੁਫਤ ਆ, ਖੇਤ 'ਚ ਵੀ ਮੁਫਤ ਹੈ, ਚਾਹੇ ਪੰਤਾਲੀ ਹਜ਼ਾਰ ਨੌਕਰੀਆਂ ਨੇ, ਪ੍ਰਾਈਵੇਟ ਜਿਹੜਾ ਸੈਕਟਰ ਮਜ਼ਬੂਤ ਹੋ ਰਿਹਾ, ਪੰਤਾਲੀ ਹਜ਼ਾਰ ਨੌਕਰੀਆਂ ਦੇਤੀਆਂ ਸਰਕਾਰੀ, ਔਰ ਇਲਾਜ ਫ੍ਰੀ ਹੈ, ਪੜ੍ਹਾਈ ਫ੍ਰੀ ਹੈ, ਸੜਕਾਂ ਦੇ ਸੇਫਟੀ ਗੱਡੀਆਂ ਖੜੀਆਂ ਕਰਤੀਆਂ ਨੇ। ਇੱਕ ਇੱਕ ਬੱਚਾ ਜਿਹੜਾ ਭਗਵੰਤ ਮਾਨ ਸਾਹਿਬ ਦੀ ਤਾਰੀਫ ਕਰ ਰਿਹਾ, ਔਰ ਕਲੀਅਰ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇਰਾਂ ਦੇ ਤੇਰਾਂ ਲੋਕ ਸਭਾ ਸੀਟਾਂ ਤੇ ਪੂਰਾ ਸੁਪੜਾ ਸਾਫ਼ ਕਰ ਰਹੀ ਹੈ, ਵਿਰੋਧੀ ਪਾਰਟੀਆਂ ਹਾਰ ਰਹੀਆਂ ਨੇ।